ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ? ਸਾਰੇ ਠੀਕ ਠਾਕ ਹੋ ਜੀ? ਵਧੀਆ। ਕਰਮਜੀਤ ਕਰੀ ਜਾਂਦੀ ਹੈ ਘਰ ਦੀਆਂ ਸਫਾਈਆਂ, ਹਨਾ ਕਰਮਜੀਤ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ Avneet Vlogs channel 'ਚ ਤੁਹਾਡਾ ਸਵਾਗਤ ਆ ਜੀ। ਤੇ ਸਭ ਤੋਂ ਪਹਿਲਾਂ ਵਲੌਗ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਇੱਕ ਵਧੀਆ ਜੀ ਤੁਸੀਂ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਆ ਕਰੋ ਵੀ ਆਏ ਸਾਡੇ ਵਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ।
ਤੇ ਸ਼ੇਅਰ ਵੀ ਕਰ ਦਿਆ ਕਰੋ ਬਾਈ ਵੀਡੀਓ ਨੂੰ।
ਤੇ ਕੁੜੀ ਗਈ ਆ ਸਕੂਲ ਤੇ ਬਸ ਹੁਣ ਮੈਂ ਆਖਿਆ ਵੀ ਚਲ ਆਹ ਜਿਹੜਾ ਖਾਣੇ ਵਾਲਾ ਟੇਬਲ ਆ ਇਹਨੂੰ ਮੈਂ ਥੋੜ੍ਹਾ ਜਿਹਾ ਸਾਫ਼ ਕਰਦਾ, ਕਿਉਂਕਿ ਮੈਂ ਰੋਟੀ ਵੀ ਬਣਾ ਲਈ ਆ ਤੇ ਚਾਹ ਚੂਹ ਵੀ ਬਣਾ ਲਈ ਹੈਗੀ ਆ। ਤੇ ਮੁੰਡਾ ਅੱਜ ਘਰੇ ਆ ਤੇ ਮੁੰਡੇ ਦਾ ਦੁਖੀ ਜਾਂਦਾ ਸਿਰ, ਮਾੜਾ ਜਿਹਾ ਦਿਖਾ ਦਿਓ, ਹਜੇ ਤੱਕ ਬੈੱਡ ਤੇ ਹੀ ਪਿਆ ਵਾ।
ਮੈਂ ਬਿਮਾਰ ਹੋਇਆ ਪਿਆ ਜੀ, ਇਹਨੂੰ ਕੱਲ ਬੁਖਾਰ ਹੋ ਗਿਆ ਸੀ, ਹੁਣ ਠੀਕ ਆ? ਪੜ੍ਹੀ ਜਾਂਦਾ, ਪੇਪਰ ਨੇੜੇ ਆ ਗਿਆ।
ਤੇ ਤੁਹਾਨੂੰ ਪਤਾ ਹੀ ਫਿਰ ਰੋਜ਼ਾਨਾ ਨੂੰ ਤੇ ਘਰ ਦੀਆਂ ਸਫਾਈਆਂ ਸ਼ੁਰੂ ਹੋ ਜਾਂਦੀਆਂ ਆ। ਤੇ ਇੱਕ ਹਜੇ ਮੱਛਰ ਨਹੀਂ ਆਉਣੋਂ ਹਟਿਆ, ਪਤਾ ਨਹੀਂ ਕਿਉਂ ਨਹੀਂ ਆਉਣਾ।
ਜੇ ਤੁਹਾਡੇ ਹਟਿਆ ਮੱਛਰ ਆਉਣੋਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਸਹੀ ਗੱਲ, ਸਾਡੇ ਹਜੇ ਨਹੀਂ ਆਉਣੋਂ ਹਟਿਆ ਹੈਗਾ, ਮੱਛਰ ਬਹੁਤ ਜ਼ਿਆਦਾ ਹੈਗਾ। ਤੁਸੀਂ ਇਹੀ ਕਹੋਗੇ ਵੀ ਵਾਰੀ ਵਾਰੀ ਇਹੀ ਕਹੀ ਜਾਂਦੇ ਵੀ ਮੱਛਰ ਆ ਜਾਂਦਾ, ਵਾਰੀ ਵਾਰੀ ਇਹੀ ਕਹਿੰਦੇ ਆ ਵੀ ਸਾਡੇ ਮੱਛਰ ਆਉਣੋਂ ਹੀ ਨਹੀਂ ਹਟਦਾ ਗਾ, ਇੰਨਾ ਮੱਛਰ ਆ ਜਾਂਦਾ। ਇੱਕ ਅਸੀਂ ਸਾਰੇ ਘਰ ਦੀਆਂ ਲਾਈਟਾਂ ਨਾ ਚਲਾ ਕੇ ਰੱਖਦੇ ਹਾਂ, ਸਾਨੂੰ ਹਨੇਰੇ 'ਚ ਰਹਿਣ ਦੀ ਆਦਤ ਨਹੀਂ ਗੀ, ਹੋਰ ਹੀ ਘਬਰਾਹਟ ਹੋਣ ਲੱਗ ਜਾਂਦੀ ਜਦੋਂ ਹਨੇਰਾ ਹੋ ਜਾਂਦਾ ਹੈਗਾ। ਤੇ ਤਾਂ ਕਰਕੇ ਸਾਡੇ ਹੀ ਮੱਛਰ ਜ਼ਿਆਦਾ ਆਉਂਦਾ ਹੈਗਾ। ਜਦੋਂ ਝਾੜੂ ਕੱਢਦੇ ਤੇ ਬਾਹਰਲੀਆਂ ਜਿਹੜੀਆਂ ਬੁੜੀਆਂ ਉਹ ਵੀ ਕਹਿ ਦਿੰਦੀਆਂ ਵੀ ਤੁਹਾਡੇ ਇੰਨਾ ਮੱਛਰ ਕਿਉਂ ਆ। ਤੇ ਚਲੋ ਜੀ ਫਿਰ ਐਂਡ ਤੇ ਇੱਕ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ ਜੀ। ਜੀ ਦੂਰੀ ਵਾਰ ਵੈਂਗਣੀ ਲੱਗੀ ਆਈ ਆ ਤੇ ਤੁਹਾਨੂੰ ਦਿਖਾਉਣੇ ਆਪਾਂ ਬੂਟਿਆਂ ਨੂੰ ਵੈਂਗਣੀ ਲੱਗੀ, ਕਿੰਨੀ ਲੱਗੀ ਆ, ਦਿਖਾ ਵੀ ਬੂਟੇ ਨੂੰ ਵੈਂਗਣੀ ਲੱਗੀ
ਆਹ ਦੇ ਕਿੰਨੀ ਵੈਂਗਣੀ ਲੱਗੀ ਪਈ, ਇੱਕ ਬੂਟੇ ਘੱਟੋ ਘੱਟ 8 ਵੈਂਗਣੀਆਂ ਲੱਗੀਆਂ।
ਇੱਕ, ਦੋ,
ਕਿੰਨੀ
8 ਹੀ ਹੈ ਨਾ ਕਿ 7?
ਚਾਰ।
ਦਿਖਾ।
ਆਹ ਸਭ ਤੋਂ ਵੱਡੀ ਆ ਰਹੀ।
ਥੱਲੇ ਕਰ ਲੈ ਕੈਮਰਾ, ਇੱਥੇ ਲਾ ਕੈਮਰਾ।
ਹਾਂ ਹਾਂ ਨਹੀਂ, ਹਾਂ ਦੇਖੋ ਜੀ ਕਿੰਨੀ ਵੈਂਗਣੀ ਲੱਗੀ ਆਈ ਆ।
ਆ ਰਹੀ ਸਭ ਤੋਂ ਵੱਡੀ ਪੀਸ।
ਅੱਜ ਅਵਨੀਤ
ਆ ਹਜੇ ਲੱਗੀ ਆ।
ਦੁਬਾਰੇ ਲੱਗੇ ਹੀ ਆ ਇਹ।
ਨੂੰ ਇਹੀ ਤੜਕ ਕੇ ਦੇਣੀ ਆ ਵੈਂਗਣੀ।
ਹਾਂ, ਜ਼ੁਕਾਮ ਤੋਂ ਚੰਗੀ ਆ ਲੈ, ਆ ਪੱਤੇ ਝਾੜ ਦੇ ਥੱਲੇ ਥੱਲੇ ਤੇ ਪਤਾ ਕੀ ਆ, ਮੁੜ ਕੇ ਵੱਧ ਹੀ ਵੇਖੀ ਇਹ।
ਕਿੰਨੀਆਂ ਨਹੀਂ ਕੰਡੇ ਨਹੀਂ ਉਹ ਕੀ ਕਹਿੰਦੇ ਹੁੰਦੇ, ਕੰਡ ਜੀ ਆ,
ਕੰਡੇ ਆ ਚ ਬਈ ਕੰਡੇ।
ਕੰਡ ਜੀ ਲੱਗ ਗਈ।
ਆ ਵੇ ਕੰਡੇ ਆ ਮੰਮੀ, ਆ ਵੇ ਕੰਡੇ ਆ।
ਕੰਡ ਜੀ ਲੱਗੀ ਹੈਗੀ ਹੈ। ਹਾਂ ਮੈਂ ਵੀ ਉਦੋਂ ਤੋੜੀ ਸੀ ਨਾ ਤੇ ਮੈਨੂੰ ਐਂ ਲੱਗਾ ਜਿਵੇਂ ਕੰਡੇ ਚੁੱਭਦੇ ਹੁੰਦੇ। ਇੱਧਰਲੇ ਬੂਟੇ ਤੇ ਵੀ ਲੱਗੀ ਆ, ਦਿਖਾਈ ਹੋਵੇ।
ਉਹ ਵੇ
ਇੱਧਰ ਤੇ ਦੋ ਤਿੰਨ ਨਹੀਂ, ਤਿੰਨ ਚਾਰ ਲੱਗੀਆਂ ਨੇ।
ਨਹੀਂ ਤਿੰਨ ਚਾਰ ਲੱਗੀਆਂ।
ਉਹ ਦੋ ਉਹਦੇ ਲੱਗੀ।
ਤੇ ਇੱਥੇ ਮੈਂ ਧਨੀਆ ਬੀਜਿਆ ਸੀਗਾ ਤੇ ਧਨੀਆ ਵੀ ਉੱਗ ਰਿਹਾ ਹੈ। ਆਹ ਦੇਖੋ ਛੋਟਾ ਛੋਟਾ ਉੱਗ ਰਿਹਾ ਹੈ।
ਧਨੀਆ ਨਾ ਹੋਰ ਵੀ ਬੀਜਣਾ ਗਾਂਹ ਨੂੰ ਕਰਕੇ ਮਿਰਚਾਂ ਦੇ ਬੂਟੇ ਪੱਟ ਮੈਂ ਕਿਹਾ ਨਾ ਗੱਲ ਸੁਣੀ, ਆਹਾ ਮਿਰਚਾਂ ਦੇ ਬੂਟੇ ਪੱਟ ਕੇ ਨਾ ਤੇ ਇੱਥੇ ਵੀ ਧਨੀਆ ਬੀਜ ਦੇ ਨਾਲ ਨਾਲ ਆਏ।
ਹਾਂ ਤੇ ਇੱਧਰ ਨਿੱਕਾ ਜਿਹਾ ਕਰੇਲਾ ਲੱਗਿਆ ਪਿਆ, ਦੇਖੋ ਜੀ।
ਇਹ ਨਹੀਂ ਹੁੰਦੇ ਕਿ ਮੱਕੇ ਜਿਹੇ ਬੂਟੇ।
ਹਾਂ ਤੇ ਇੱਕ ਲੱਗਿਆ ਹੈਗਾ, ਕਿੱਥੇ ਲੱਗਿਆ? ਇੱਕ ਹੋਰ ਲੱਗਿਆ ਸੀਗਾ। ਹਾਂ ਦੋ ਲੱਗੇ ਹੈਗੇ ਆ। ਤੇ ਇੱਧਰ ਵੀ ਲੱਗੇ ਬੈਂਗਣੀ ਆ ਨਿੱਕੇ ਜਿਹੇ ਬੂਟੇ ਨੂੰ, ਦੇਖੋ ਜੀ।
ਇੱਥੇ ਕਰੇਲੇ ਹੀ ਲੱਗੇ ਨਾ ਬਸ ਇੱਧਰ ਲੱਗੇ ਹੋਏ ਨੇ।
ਹਾਂਜੀ, ਮੈਂ ਬਣਾਉਣ ਲੱਗੀ ਹਾਂ ਹੁਣ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਮੈਂ ਦਿਨੇ ਬਣਾ ਲਿਆ ਸੀਗਾ ਤੇ ਉਹਦਾ ਮੈਂ ਵਲੌਗ ਨਹੀਂ ਬਣਾਇਆ ਹੈਗਾ, ਮੈਥੋਂ ਬਣਾਇਆ ਨਹੀਂ ਗਿਆ ਸੀਗਾ, ਥੋੜਾ ਜਿਹਾ ਟਾਈਮ ਵੀ ਘੱਟ ਸੀਗਾ। ਤੇ ਹੁਣ ਮੈਂ ਆਖਿਆ ਚੱਲ ਮੈਂ ਮੱਕੀ ਦੀ ਰੋਟੀ ਬਣਾਉਣ ਲੱਗੀ ਆ, ਕਿਉਂਕਿ ਮੇਰੀ ਕੁੜੀ ਨੂੰ ਵੀ ਬਹੁਤ ਪਸੰਦ ਆ ਮੱਕੀ ਦੀ ਰੋਟੀ। ਤੇ ਚੱਲ ਮੈਂ ਆਖਿਆ, ਤੇ ਮੈਂ ਬਣਾ ਕੇ ਰੱਖ ਲਈਆਂ ਸੀਗੀਆਂ ਕਣਕ ਦੇ ਆਟੇ ਦੀਆਂ ਰੋਟੀਆਂ। ਤੇ ਹੁਣ ਮੈਂ ਆਖਿਆ ਚੱਲ ਥੋੜੀ ਜਿਹੀ ਮੈਂ ਜਿਹੜੀ ਰੋਟੀ ਇਹ ਬਣਾਉਣੀ ਆ ਮੱਕੀ ਦੀ, ਤੇ ਇਹ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਲਾਂ ਵੀ ਮੈਂ ਮੱਕੀ ਦੀ ਰੋਟੀ ਕਿਵੇਂ ਬਣਾਉਂਗੀ। ਤੇ ਇੱਕ ਕੌਲੀ ਮੈਂ ਮੱਕੀ ਦਾ ਆਟਾ ਲਿਆ, ਆਟੇ ਨੂੰ ਮੈਂ ਛਾਣ ਲਿਆ ਸੀਗਾ। ਤੇ ਅੱਧੀ ਕੁ ਕੌਲੀ ਪਾ ਦਾਂਗੇ ਕਣਕ ਦਾ ਆਟਾ, ਕਿਉਂਕਿ ਨਿਰੇ ਮੱਕੀ ਦੇ ਆਟੇ ਦੀ ਮੈਥੋਂ ਤਾਂ ਰੋਟੀ ਕਦੇ ਬਣੀ ਨਹੀਂ ਗੀ। ਜੇ ਥੋਥੋਂ ਬਣਦੀ ਹੋਈ ਮੱਕੀ ਦੇ ਆਟੇ ਦੀ ਤੁਸੀਂ ਬਣਾਈ ਹੋਈ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਇਸ ਤਰ੍ਹਾਂ ਬਣਦੀ ਹੈਗੀ ਮੱਕੀ ਦੀ ਰੋਟੀ। ਤੇ ਮੈਂ ਜਦੋਂ ਵੀ ਮੱਕੀ ਦੀ ਰੋਟੀ ਬਣਾਉਣੀ ਤਾਂ ਥੋੜਾ ਜਿਹਾ ਮੈਂ ਕਣਕ ਦਾ ਆਟਾ ਜ਼ਰੂਰ ਐਡ ਕਰਦੀ ਹੁੰਦੀ ਆ। ਇਹਨੂੰ ਚੰਗੀ ਤਰ੍ਹਾਂ ਨਾ ਮਿਲਾ ਲੈਂਦੇ ਆ ਆਟੇ ਨੂੰ। ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਣਾ ਗਾ। ਇੱਕੇ ਵਾਰੀ ਪਾਣੀ ਪਾਵਾਂਗੇ ਤਾਂ ਢਿੱਲਾ ਜਿਹਾ ਹੋ ਜਾਂਦਾ ਹੈਗਾ। ਤੇ ਆਟੇ ਨੂੰ ਗੁੰਨਣਾ ਕਿਵੇਂ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਵਧੀਆ ਰੋਟੀ ਬਣ ਜਾਂਦੀ ਹੈਗੀ ਆ। ਹੱਥ ਤੇ ਪਾਣੀ ਪਾ ਲਾਂਗੇ, ਫਿਰ ਇਸ ਤਰ੍ਹਾਂ ਉਹ ਕਰ ਲਾਂਗੇ। ਇਹਨੂੰ ਨਾ ਇਸ ਤਰ੍ਹਾਂ ਮਸਲ ਕੇ ਆਟੇ ਨੂੰ ਗੁੰਨਣਾ ਹੈਗਾ, ਇਸ ਤਰ੍ਹਾਂ, ਇਸ ਚੀਜ਼ ਦਾ, ਇਹਦੇ ਨਾਲ ਨਹੀਂ, ਇਸ ਤਰ੍ਹਾਂ ਨਾਲ, ਇਸ ਤਰ੍ਹਾਂ ਮਸਲ ਕੇ ਆਟਾ ਗੁੰਨਾਂਗੇ ਨਾ ਤੇ ਫਿਰ ਆਟਾ ਵਧੀਆ ਇੱਕੋ ਜਿਹਾ ਹੋ ਜਾਊਗਾ ਤੇ ਸ਼ਾਇਦ ਰੋਟੀ ਵੀ ਆਪਣੀ ਵਧੀਆ ਬਣ ਜੇ। ਦੇਖੋ ਜੀ, ਆਟਾ ਆਪਾਂ ਵਧੀਆ ਜਿਹਾ ਗੁੰਨ ਲਿਆ ਤੇ ਹੁਣ ਬਣਾਉਣ ਲੱਗੇ ਆ ਰੋਟੀ। ਬਸ ਜ਼ਿਆਦਾ ਟਾਈਮ ਨਹੀਂ ਲਾਉਂਦੇ, ਫਟਾਫਟ ਰੋਟੀ ਬਣਾ ਕੇ ਤਿਆਰ ਕਰ ਲੈਂਦੇ ਆ, ਕਿਉਂਕਿ ਮੈਡਮ ਨੂੰ ਲੱਗੀ ਆ ਭੁੱਖ। ਹਾਂਜੀ, ਬਸ ਹੁਣ ਮੈਂ ਬਣਾਉਣ ਲੱਗੀ ਰੋਟੀ ਤੇ ਥੋੜਾ ਜਿਹਾ ਨਾ ਕਣਕ ਦਾ ਆਟਾ ਲੈ ਆਂਦਾ ਸੁੱਕਾ। ਮੱਕੀ ਦਾ ਆਟਾ ਵੀ ਆਪਾਂ ਲਾ ਸਕਦੇ ਹਾਂ ਸੁੱਕਾ ਤੇ ਕਣਕ ਦਾ ਆਟਾ ਵੀ ਆਪਾਂ ਲਾ ਸਕਦੇ ਹਾਂ। ਤਾਂ ਹੁਣ ਮੈਂ ਜਿੱਡੀ ਕੁ ਰੋਟੀ ਬਣਾਉਣੀ ਆ, ਉਸੇ ਹਿਸਾਬ ਨਾਲ ਮੈਂ ਪੇੜਾ ਕਰ ਲੂੰਗੀ। ਦੇਖੋ, ਆਟਾ ਵਧੀਆ ਗੁੰਨਿਆ ਹੋਵੇ ਨਾ ਤੇ ਰੋਟੀ ਵੀ ਵਧੀਆ ਬਣ ਜਾਂਦੀ ਆ। ਬਾਕੀ ਸਿਰੇ ਹੁਣ ਵੇਲਣ ਤੇ ਪਤਾ ਲੱਗੂਗਾ ਵੀ ਵਧੀਆ ਬਣਦੀ ਆ ਕਿ ਘਟੀਆ ਬਣਦੀ ਹੈਗੀ ਆ। ਕਿਉਂਕਿ ਨਿਰੇ ਚੌਲਾਂ ਦੇ ਆਟੇ ਦੀ, ਸੌਰੀ, ਮੱਕੀ ਦੇ ਆਟੇ ਦੀ ਰੋਟੀ ਤਾਂ ਮੈਥੋਂ ਬਣਦੀ ਨੀ ਗੀ। ਮੈਂ ਥੋੜਾ ਜਿਹਾ ਕਣਕ ਦਾ ਆਟਾ ਹੀ ਪਾ ਕੇ ਬਣਾਉਣੀ ਹੁੰਦੀ ਆ। ਤੇ ਹੁਣ ਹਲਕਾ ਜਿਹਾ ਹੱਥ ਨਾਲ ਵੇਲਣਾ ਗਾ, ਦਬਾ ਕੇ ਨਹੀਂ ਵੇਲਣਾ ਗਾ, ਇਸ ਤਰ੍ਹਾਂ। ਤੇ ਇੱਧਰ ਆਪਣਾ ਤਵਾ ਵੀ ਗਰਮ ਹੋਈ ਜਾਂਦਾ, ਵਧੀਆ ਵਧੀਆ ਬਣੀ ਜਾਂਦੀ ਹੈ। ਚਲੋ, ਜ਼ਿਆਦਾ ਨਹੀਂ ਰੋਟੀ ਪਾਟੀ। ਦੇਖੋ ਦੇਖੋ ਜੀ, ਰੋਟੀ ਬਣ ਗਈ, ਬਹੁਤ ਵਧੀਆ ਬਣ ਗਈ ਰੋਟੀ। ਹੁਣ ਬਾਹਲੀ ਵਧਾਉਂਦੇ ਨਹੀਂ ਰੋਟੀ, ਨਹੀਂ ਤਾਂ ਕਿਤੇ ਪਾਟ ਨਾ ਜਾਵੇ ਰੋਟੀ ਜ਼ਿਆਦਾ। ਤੇ ਹੁਣ ਆਪਣਾ ਇੱਧਰ ਤਵਾ ਵੀ ਗਰਮ ਹੋਇਆ ਪਿਆ ਹੈਗਾ। ਤੇ ਚਲੋ ਜੀ, ਰੋਟੀ ਆਪਾਂ ਤਵੇ ਦੇ ਉੱਪਰ ਪਾ ਦਿੰਦੇ ਹਾਂ। ਨਾ ਜ਼ਿਆਦਾ ਰੋਟੀ ਮੋਟੀ ਰੱਖੀ ਤੇ ਨਾ ਹੀ ਜ਼ਿਆਦਾ ਪਤਲੀ ਰੱਖੀ ਹੈ, ਵੈਸੇ ਹਲਕੀ ਜਿਹੀ ਮੋਟੀ ਹੋਣੀ ਚਾਹੀਦੀ ਰੋਟੀ, ਫਿਰ ਵਧੀਆ ਫੁੱਲਦੀ ਵੀ ਆ ਤੇ ਵਧੀਆ ਬਣਦੀ ਵੀ ਆ। ਹੁਣ ਫੁੱਲਣ ਦਾ ਤਾਂ ਵੈਸੇ ਪਤਾ ਨਹੀਂ ਮੈਨੂੰ, ਪਰ ਰੋਟੀ ਜ਼ਰੂਰ ਬਣਾ ਲਈ ਆ। ਹਾਂਜੀ, ਦੂਜੀ ਰੋਟੀ ਵੀ ਮੈਂ ਇਸੇ ਤਰੀਕੇ ਨਾਲ ਹੀ ਵੇਲ ਲਈ ਆ, ਹੌਲੀ ਹੌਲੀ ਜੀ, ਤੇ ਦਬਾ ਕੇ ਰੋਟੀ ਨਹੀਂ ਵੇਲਣੀ, ਨਹੀਂ ਤਾਂ ਪਾਟ ਜੂਗੀ। ਤੇ ਹੁਣ ਆਪਣੀ ਰੋਟੀ ਵੀ ਹੁਣ ਪਹਿਲੀ ਪਲਟ ਦਿੰਨੇ ਆ। ਦੇਖੋ ਕਿੰਨੀ ਵਧੀਆ ਰੜ ਗਈ ਹੈ ਨਾ ਤੇ ਕਿੰਨਾ ਪਿਆਰਾ ਕਲਰ ਆਇਆ। ਦੂਜੇ ਪਾਸੇ ਹੁਣ ਚੰਗੀ ਤਰ੍ਹਾਂ ਸੇਕ ਲਵਾ ਕੇ ਉਸ ਤੋਂ ਬਾਅਦ ਹੀ ਆਪਾਂ ਘਿਓ ਨਾਲ ਚੋਪੜਾਂਗੇ।
ਹੁਣ ਪਾਸਾ ਪਲਟ ਲਿਆ ਰੋਟੀ ਦਾ ਤੇ ਹੁਣ ਲਾ ਦਿੰਨੀ ਆ ਮੈਂ ਘਿਓ। ਬਟਰ ਵੀ ਆਪਾਂ ਰੋਟੀ ਤੇ ਲਾ ਸਕਦੇ ਹਾਂ ਤੇ ਘਿਓ ਵੀ ਲਾ ਸਕਦੇ ਹਾਂ। ਮੈਂ ਨਾ ਦੋਨੇ ਪਾਸੇ ਰੋਟੀ ਤੇ ਘਿਓ ਲਾਉਂਗੀ, ਇੱਕ ਪਾਸੇ ਵੀ ਆਪਾਂ ਰੋਟੀ ਤੇ ਘਿਓ ਲਾ ਸਕਦੇ ਹਾਂ। ਚਲੋ ਜੀ, ਵਧੀਆ ਰੋਟੀ ਫੁੱਲ ਗਈ ਆ। ਚਲੋ ਜੀ, ਰੋਟੀ ਵੀ ਆਪਣੀ ਫੁੱਲ ਕੇ ਤਿਆਰ ਹੋ ਗਈ ਆ। ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਕੋਈ ਵੀ ਕੰਮ ਉਹ ਨਹੀਂ ਹੁੰਦਾ, ਔਖਾ ਨਹੀਂ ਹੁੰਦਾ। ਸੋਚਿਆ ਸੀਗਾ ਵੀ ਦੇਖਦੇ ਹਾਂ ਫੁੱਲਦੀ ਆ ਰੋਟੀ ਕਿ ਨਹੀਂ ਫੁੱਲਦੀ, ਪਰ ਚਲੋ ਮਿਹਨਤ ਆਪਣੇ ਰੰਗ ਲਈ ਆਈ। ਹੁਣ ਆਪਾਂ ਇਹਦਾ, ਕਿਉਂਕਿ ਗਰਮ ਸੀ ਨਾ ਰੋਟੀ ਜ਼ਿਆਦਾ ਤੇ ਫਿਰ ਉਂਗਲਾਂ ਜ਼ਿਆਦਾ ਮੱਚਦੀਆਂ ਸੀਗੀਆਂ, ਤੇ ਰੱਖ ਦਿੰਦੇ ਆ ਪਲੇਟ 'ਚ। ਹੁਣ ਆਪਾਂ ਦੂਜੀ ਰੋਟੀ ਵੀ ਬਣਾ ਲੈਂਦੇ ਆ। ਚਲ ਐਦਾਂ ਹੀ ਆਪਾਂ ਸੇਕ ਕੇ ਤੇ ਘਿਓ ਲਾ ਲਾਂਗੇ। ਚਲੋ ਜੀ, ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰ ਲਈ ਆ ਤੇ ਮੈਂ ਚਾਰ ਰੋਟੀਆਂ ਬਣਾਈਆਂ, ਦੋ ਮੇਰੀਆਂ ਤੇ ਦੋ ਮੇਰੀ ਬੇਟੀ ਦੀਆਂ ਰੋਟੀਆਂ। ਦੇਖੋ, ਤੇ ਨਾ ਮੇਰਾ ਹਸਬੈਂਡ ਰੋਟੀ ਖਾਵੇ ਮੱਕੀ ਦੀ ਤੇ ਨਾ ਖਾਵੇ ਬੇਟਾ ਰੋਟੀ ਮੱਕੀ ਦੀ, ਕਿਉਂਕਿ ਸਾਨੂੰ ਦੋਨਾਂ ਨੂੰ ਪਸੰਦ ਤੇ ਅਸੀਂ ਬਸ ਦੋ ਦੋ ਰੋਟੀਆਂ ਲਾ ਲਈਆਂ ਮੱਕੀ ਦੀਆਂ। ਹਾਂਜੀ, ਦੇਖੋ ਰੋਟੀਆਂ ਬਹੁਤ ਵਧੀਆ ਲਾਹੀਆਂ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਰੋਟੀਆਂ ਬਣਾਉਣੀਆਂ ਦੱਸੀਆਂ। ਤੇ ਮੈਂ ਦਿਨੇ ਬਣਾਇਆ ਸੀ ਸਾਗ, ਸਾਗ ਨੂੰ ਮੈਂ ਲਾਇਆ ਤੜਕਾ। ਤੇ ਫੁੱਲ ਵੀਡੀਓ ਆਪਾਂ ਤੁਹਾਨੂੰ ਸਾਗ ਦੀ ਵੇਖਣੀ ਆ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਤੁਹਾਡੇ ਨਾਲ ਇਹ ਰੈਸਪੀ ਸਾਗ ਦੀ ਜ਼ਰੂਰ ਸ਼ੇਅਰ ਕਰਾਂਗੇ। ਹਾਂਜੀ, ਤੇ ਦੇਖੋ ਬਹੁਤ ਵਧੀਆ ਮੱਕੀ ਦੀ ਰੋਟੀ ਤੇ ਥੋੜੀ ਜਿਹੀ ਹੈਗੀ ਆ ਕਮੀ, ਕਿਉਂਕਿ ਜਿਹੜੀ ਪੰਜਾਬੀਆਂ ਦੀ ਸ਼ਾਨ ਹੁੰਦੀ ਹੈ ਨਾ, ਇਹ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਨਾਲ ਮੂਲੀ ਹੋਵੇ ਤੇ ਨਾਲ ਹੋਵੇ ਪਿਆਜ਼ ਤੇ ਇੱਕ ਮਿਰਚ ਦਾ ਤੇ ਅੰਬ ਦਾ ਹੋਵੇ ਅਚਾਰ, ਤੇ ਪੰਜਾਬੀਆਂ ਦੀ ਪੂਰੀ ਸ਼ਾਨ ਬਣ ਜਾਂਦੀ ਹੈ। ਹਾਂਜੀ, ਹਾਂ ਸੌਰੀ, ਯਾਦ ਕਰਾਤਾ।
ਲੱਸੀ ਨਾਲ ਵੀ, ਲੱਸੀ ਹੋਵੇ।
ਤੇ ਇੱਕ ਲੱਸੀ ਦਾ ਗਲਾਸ ਹੋਵੇ, ਸੰਘਣੀ ਜਿਹੀ ਲੱਸੀ ਹੋਵੇ ਤੇ ਦੇਖੋ ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਖਾਣ ਵਿੱਚ। ਤੇ ਹੁਣ ਵੈਸੇ ਮੈਨੂੰ ਤਾਂ ਸਾਗ ਨੂੰ ਵੇਖ ਕੇ ਤੇ ਮੱਕੀ ਦੀਆਂ ਰੋਟੀਆਂ ਨੂੰ ਵੇਖ ਕੇ ਲੱਗੀ ਆ ਭੁੱਖ, ਤੇ ਬਸ ਹੁਣ ਅਸੀਂ ਰੋਟੀ ਖਾਣ ਲੱਗੇ ਹਾਂ। ਤੇ ਤੁਸੀਂ ਵੀ ਮੱਕੀ ਦੀ ਰੋਟੀ ਜ਼ਰੂਰ ਬਣਾ ਕੇ ਖਾਇਓ ਸਾਗ ਦੇ ਨਾਲ, ਤੇ ਕਮੈਂਟਾਂ ਦੇ ਵਿੱਚ ਜ਼ਰੂਰ ਜ਼ਰੂਰ ਦੱਸਿਓ ਵੀ ਤੁਸੀਂ ਮੱਕੀ ਦੀ ਰੋਟੀ ਐਦਾਂ ਹੀ ਬਣਾਈ ਆ। ਤੇ ਦੇਖੋ ਬਿਲਕੁਲ ਵੀ ਖਰਾਬ ਰੋਟੀ ਨਹੀਂ ਬਣੀ, ਤੇ ਜਿਹੜੇ ਤਰੀਕੇ ਨਾਲ ਮੈਂ ਦੱਸੀ ਰੋਟੀ ਬਣਾਉਣੀ ਜ਼ਰੂਰ ਬਣਾਇਓ। ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤੇ ਸਾਡੀ ਰੈਸਪੀ ਵਧੀਆ ਲੱਗੀ ਹੋਵੇ ਤੇ ਸਾਡੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਵਲੌਗ ਤੇ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ। ਮਿਲਾਂਗੇ ਕੋਈ ਨਿਊ ਰੈਸਪੀ ਨਾਲ, ਨਿਊ ਵਲੌਗ ਨਾਲ, ਤੇ ਆਪਾਂ ਥੋੜਾ ਟੇਸਟ ਕਰਕੇ ਵੀ ਦੱਸਦੇ ਹੈਗੇ ਆ। ਹਜੇ ਤੁਹਾਡੇ ਨਾਲ ਸਾਹਮਣੇ ਟੇਸਟ ਕੀਤਾ ਨਹੀਂ ਸੀ, ਚਲੋ ਦੱਸਦੇ ਹਾਂ ਮੱਕੀ ਦੀ ਰੋਟੀ ਦੇ ਨਾਲ ਸਾਗ ਕਿੱਦਾਂ ਲੱਗਦਾ। ਵੈਸੇ ਰੋਟੀ ਹਜੇ ਗਰਮ ਆ, ਪਹਿਲਾਂ ਤੂੰ ਹੀ ਖਾ ਖਾ ਹੈਂ, ਆ ਲੈ ਖਾ ਲਾ। ਇੰਨੇ ਪਿਆਰ ਨਾਲ ਰੋਟੀ ਖਵਾਈ ਨੇ। ਦੇਖੋ
ਬਹੁਤ ਟੇਸਟੀ ਬਣੀ।
ਰੋਟੀ ਮੈਂ ਸੱਚੀ ਸਾਗ ਵੀ ਬਹੁਤ ਸਵਾਦ ਬਣਿਆ। ਵੈਸੇ ਮੈਂ ਦਿਨੇ ਸਾਗ ਖਾ ਲਿਆ ਸੀਗਾ ਤੇ ਹੁਣ ਮੱਕੀ ਦੀ ਰੋਟੀ ਨਾਲ ਤਾਂ ਬਹੁਤ ਜ਼ਿਆਦਾ ਸਵਾਦ ਲੱਗਦਾ। ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਵਾਰੀ ਵਾਰੀ ਕਹੀ ਜਾਂਦੇ ਆ। ਹਾਂਜੀ, ਤੇ ਫਿਰ ਮਿਲਦੇ ਹਾਂ ਕੋਈ ਨਿਊ ਰੈਸਪੀ ਨਾਲ, ਨਿਊ ਵਲੌਗ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਬਾਏ।